ਪ੍ਰਾਈਵੇਟ ਸਕੂਲਾਂ ਦੇ ਵੱਲੋਂ ਬੱਚਿਆਂ ਦੀ ਡੰਡਿਆਂ ਨਾਲ ਕੁੱਟਮਾਰ ਕੀਤੇ ਜਾਣ ਦਾ ਸਿਲਸਿਲਾ ਸ੍ਰੀ ਮੁਕਤਸਰ ਸਾਹਿਬ ਵਿੱਚ ਬੀਤੇ ਦਿਨ ਦਸ ਦਿਨ ਤੋਂ ਵੱਖ-ਵੱਖ ਰੂਪਾਂ ਵਿੱਚ ਸਾਹਮਣੇ ਆਇਆ ਹੈ, ਜਿੱਥੇ ਕੁਝ ਦਿਨ ਪਹਿਲਾਂ ਅਕਾਲ ਅਕੈਡਮੀ ਦੀ ਮਹਿਲਾ ਪ੍ਰਿੰਸੀਪਲ ਵੱਲੋਂ ਕੁੱਟਮਾਰ ਦੇ ਦੌਰਾਨ ਇੱਕ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਸੱਟਾਂ ਲੱਗੀਆਂ ਸਨ। ਉੱਥੇ ਇੱਕ ਨਵਾਂ ਮਾਮਲੇ ਦੇ ਦੌਰਾਨ ਪਿੰਡ ਲੰਬੀ ਢਾਬ ਵਿਖੇ ਚੱਲ ਰਹੇ ਐਲਡੀਆਰ ਸਕੂਲ ਦੇ ਦੋ ਅਧਿਆਪਕਾਂ ਦੇ ਉੱਪਰ ਕਥਿਤ ਦੋਸ਼ ਲਗਾਉਂਦਿਆਂ ਪੰਦਰਾਂ ਸਾਲ ਦੇ ਇੱਕ ਵਿਦਿਆਰਥੀ ਅਤੇ ਉਸਦੇ ਪਿਤਾ ਨੇ ਪੰਚਾਇਤ ਸਮੇਤ ਦੱਸਿਆ ਕਿ ਐਲਡੀਆਰ ਸਕੂਲ ਦੇ ਦੋ ਅਧਿਆਪਕਾਂ ਨੇ ਉਹਨਾਂ ਦੇ ਬੱਚੇ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ ਹੈ, ਜਿਸ ਦੌਰਾਨ ਬੱਚੇ ਦੀ ਉਂਗਲ ਟੁੱਟ ਗਈ ਅਤੇ ਟੁੱਟਿਆ ਹੋਇਆ ਡੰਡਾ ਵੀ ਪੰਚਾਇਤ ਵੱਲੋਂ ਮੀਡੀਆ ਨੂੰ ਦਿਖਾਇਆ ਗਿਆ ਹੈ। ਉਧਰ ਥਾਣਾ ਸਦਰ ਦੀ ਪੁਲਿਸ ਵੱਲੋਂ ਬੁਲਾਏ ਜਾਣ ਤੇ ਪਹੁੰਚੇ ਸਕੂਲ ਪ੍ਰਬੰਧਕਾਂ ਨੇ ਮੀਡੀਆ ਨੂੰ ਬਿਆਨ ਦੇਣ ਤੋਂ ਇਨਕਾਰ ਕਰਦਿਆਂ ਆਖਿਆ ਕਿ ਉਹ ਛੇਤੀ ਇਸ ਸੰਬੰਧੀ ਰਾਜੀਨਾਮਾ ਕਰਾ ਲੈਣਗੇ।
ਕਿਹੜੇ ਸਕੂਲ ਨਾਲ ਹੋਈ ਤੁਹਾਡੀ ਗੱਲਬਾਤ?
ਐਲ ਡੀ ਆਰ ਲੰਮੀ ਢਾਬ।
ਕੀ ਗੱਲ ਹੋਈ ਹੈ ਜੀ?
ਜੀ, ਮੇਰੀ ਕਾਪੀ ਨਹੀਂ ਕੰਪਲੀਟ ਸੀ, ਉਹਨਾਂ ਨੇ ਮੈਨੂੰ ਬਹੁਤ ਕੁੱਟਿਆ ਜੀ।
ਉਹ ਕੌਣ ਹੈ, ਕਿਹਨੇ ਕੁੱਟਿਆ?
ਇੱਕ ਅਰਸ਼ਵੀਰ ਸਰ ਅਤੇ ਇੱਕ ਅਮਨ ਮੈਡਮ ਨੇ।
ਕਾਹਦੇ ਨਾਲ ਕੁੱਟਿਆ?
ਸੋਟਿਆਂ ਨਾਲ ਜੀ।
ਤੁਹਾਡੇ ਸੱਟ ਕਿ ਕੀ ਲੱਗੀ ਸੱਟ ਫਿਰ?
ਮੇਰੀ ਇੱਕ ਬਾਂਹ ਸੁੱਜ ਗਈ ਅਤੇ ਇੱਕ ਚੀਚੀ 'ਤੇ ਫਰੈਕਚਰ ਹੋ ਗਿਆ ਜੀ।
ਫ੍ਰੈਕਚਰ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਉਹ ਕਰਾਏ ਸੀ ਜੀ, ਐਕਸਰੇ ਕਰਾਏ ਸੀ।
ਮੇਰਾ ਨਾਮ ਗੁਰਮੀਤ ਸਿੰਘ ਹੈ, ਮੇਰਾ ਪਿੰਡ ਖੱਪਿਆਂ ਵਾਲੀ ਹੈ ਤੇ ਮੇਰਾ ਮੁੰਡਾ ਐਲਡੀਆਰ ਸਕੂਲ ਦਸਵੀਂ ਕਲਾਸ ਵਿੱਚ ਪੜ੍ਹਦਾ ਹੈ। ਇਹ ਅਰਸ਼ਵੀਰ ਸਿੰਘ ਤੇ ਅਮਨਦੀਪ ਕੌਰ ਮੈਡਮ ਨੇ ਕੱਲ ਮੇਰੇ ਮੁੰਡੇ ਨੂੰ ਕੁੱਟ-ਕੁੱਟ ਕੇ ਇੱਕ ਸੋਟੀ ਤੋੜਤੀ ਤੇ ਅਰਸ਼ਵੀਰ ਕੋਲੇ ਇੱਕ ਸੋਟਾ ਸੀ, ਉਹ ਵੀ ਲੈ ਗਿਆ ਤੇ ਇੱਕ ਸੋਟੀ ਸਾਡੇ ਕੋਲੇ ਆ। ਅਸੀਂ ਨੇ ਜਦੋਂ ਸ਼ਾਮ ਨੂੰ ਮੈਂ ਮੁੰਡੇ ਦਾ ਹੱਥ ਸੁੱਜ ਗਿਆ, ਇਹਨੇ ਡਰਦੇ ਨੇ ਘਰੇ ਦੱਸਿਆ ਨਹੀਂ ਤੇ ਸ਼ਾਮ ਨੂੰ ਜਦੋਂ ਅਸੀਂ ਵੇਖਿਆ ਤੇ ਇਹਦਾ ਹੱਥ ਸੁੱਜਿਆ ਪਿਆ। ਫਿਰ ਅਸੀਂ ਪ੍ਰਣਾਮੀ ਡਾਕਟਰ ਦੇ ਆਏ ਤੇ ਇੱਥੇ ਆਣ ਕੇ ਅਸੀਂ ਚੈੱਕਅਪ ਕਰਾਇਆ ਤੇ ਇਹਦੀ ਜਿਹੜੀ ਉਂਗਲ ਦੀ ਚੀਚੀ ਸੀ, ਉਹ ਫ੍ਰੈਕਚਰ ਸੀ। ਅਸੀਂ ਉਹਨੂੰ ਵਿਖਾਇਆ, ਉੱਥੇ ਮੈਡੀਕਲ ਟਰੀਟਮੈਂਟ ਲਿਆ ਸਾਰਾ ਕੁਝ ਤੇ ਅਸੀਂ ਚਾਹੁੰਦੇ ਹਾਂ ਕਿ ਅਰਸ਼ਵੀਰ ਸਿੰਘ ਤੇ ਮੈਡਮ ਦੇ ਖਿਲਾਫ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ।
Aone punjabi tv ਦੇ ਲਈ ਮੁਕਤਸਰ ਤੋਂ ਸੋਹਣ ਢੱਲਾ ਦੀ ਰਿਪੋਰਟ।